ਪਾਠ ਪਹਿਲਾ, ਪੰਜਾਬ। ਉਦੇਸ਼: ਆਪਣੇ ਵਿਰਸੇ ਨਾਲ ਸਾਂਝ ਪਾਉਣੀ ਅਤੇ ਉਸ ਨੂੰ ਸੰਭਾਲਣ ਦੀ ਅਹਿਮੀਅਤ ਨੂੰ ਸਮਝਣਾ। ਜੰਮੇ ਪਲੇ ਖੇਡੇ ਏਸੇ ਧਰਤ ਉੱਤੇ, ਡਾਢੀ ਏਸ ਦੀ ਖਿੱਚ ਪਿਆਰ ਦੀ ਏ। ਛਿੜੀ ਤਾਂਘ ਦੀ ਸਦਾ ਝਰਨਾਹਟ ਰਹਿੰਦੀ, ਐਸੀ ਵੱਜੇ ਕੋਈ ਤਾਰ ਬੇਤਾਰ ਦੀ ਏ। ਮਾਝਾ ਮਾਲਵਾ ਮੈਣ ਦੁਆਬ ਲੰਮਾ, ਸੁੰਦਰ ਧਰਤ ਦਿਸ ਆਉਂਦੀ ਬਾਹਰ ਦੀ ਐ। ਸਤਲੁਜ ਬਿਆਸ ਰਾਵੀ ਤੇ ਚਨਾਹ ਸੋਹਣੇ, ਹੁੰਦੀ ਸਿਫਤ ਨਾ ਜਿਹਲਮੋਂ ਪਾਰ ਦੀ ਐ। ਪਾਸੇ ਉੱਤਰ ਦੇ ਉਤਰੇ ਕੋਈ ਜਾ ਕੇ, ਸੁੱਕੇ ਸੜੇ ਦੀ ਜਾਨ ਵੀ ਹਰੀ ਹੋਵੇ। ਪਾਣੀ ਪੌਣ ਕਸ਼ਮੀਰ ਅਕਸੀਰ ਜਾਣੋ, ਮਰੀ ਗਿਆ ਬਚ ਜਾਏ ਜੋ ਮਰੀ ਹੋਵੇ। ਵੇਖੇ ਪਿੰਡਾਂ ਦਾ ਕੋਈ ਪ੍ਰਭਾਤ ਵੇਲਾ, ਵਿੱਚ ਚਾਟੀਆਂ ਵੱਜਣ ਮਧਾਣੀਆਂ ਜਾਂ, ਲੱਸੀ ਮੱਖਣ ਪਰੌਂਠੇ ਛਾਹ ਵੇਲਾ, ਤੁਰਨ ਪੈਲੀਆਂ ਵੱਲ ਸੁਆਣੀਆਂ ਜਾਂ। ਨਹਿਰਾਂ ਪੈਂਦੀਆਂ ਲੱਗੀਆਂ ਖੂਬ ਲਹਿਰਾਂ, ਦਿਸਣ ਖੇਤੀਆਂ ਸੁੰਦਰ ਸੁਹਾਣੀਆਂ ਜਾ। ਦਿਸੀ ਮੌਜ ਨਾ ਸਾਡੇ ਪਿੰਡਾਂ ਵਰਗੀ, ਅਸੀਂ ਸਾਰੀਆਂ ਗਲੀਆਂ ਛਾਣੀਆਂ ਜਾ। ਦਹੀਂ ਦੁੱਧ ਦੇ ਵਹਿਣ ਦਰਿਆ ਇੱਥੇ, ਰੱਬ ਵਾਲੀਆਂ ਬਰਕਤਾਂ ਭਾਰੀਆਂ ਨੇ। ਪਈ ਧਾਕ Punjabi ਯੋਧਿਆਂ ਦੀ, ਯੂਰਪ ਜੰਗ ਅੰਦਰ ਤੇਗਾਂ ਮਾਰੀਆਂ ਨੇ। ਸੋਹਣੀ ਏਸ ਪੰਜਾਬ ਦੀ ਧਰਤ ਉੱਤੇ ਨਾਨਕ ਜਿਹੇ ਹੋਏ ਪੂਰੇ ਪੀਰ ਵੀ ਹਨ। ਚਿਸ਼ਤੀ ਸ਼ਾਹ ਹੁਸੈਨ ਗੁਰਦਾਸ ਛੱਜੂ, ਕਾਨੇ ਭਗਤ ਜੇ ਹੋਏ ਫਕੀਰ ਵੀ ਹਨ। ਤੀਰਥ ਰਾਮ ਜੀ ਮਸਤ ਅਲਮਸਤ ਹੋਏ, ਅਰਜੁਨ ਗੁਰੂ ਜਿਹੇ ਗਹਿਰ ਗੰਭੀਰ ਵੀ ਹਨ। ਕਲਗੀਧਰ ਤੇ ਸ਼ੇਰ ਪੰਜਾਬ ਵੀ ਹਨ, ਨਲੂਏ ਭੱਟੀ ਵਰਗੇ ਮਰਦ ਬੀਰ ਵੀ ਹਨ। ਜੱਲਣ ਜੱਟ ਸ਼ਾਹ ਫਜ਼ਲ ਤੇ ਸ਼ਾਹ ਵਾਰਸ, ਬੁੱਲ੍ਹੇ ਜਿਹੇ ਹਨ ਜਾਦੂ ਬਿਆਨ ਜਿਸ ਦੇ। ਕਿਉਂ ਨਾ ਏਸ ਪੰਜਾਬ ਤੇ ਫਖਰ ਕਰੀਏ, ਕਿੱਕਰ ਸਿੰਘ ਗੁਲਾਮ ਭਲਵਾਨ ਜਿਸ ਦੇ। ਰੱਬੀ ਰਹਿਮਤਾਂ ਖੂਬੀਆਂ ਹੋਣ ਕਰਕੇ ਸਾਰੇ ਦੇਸ਼ ਦਾ ਕਹਿਣ ਸ਼ਿੰਗਾਰ ਇਸ ਨੂੰ। ਭਾਰਤ ਵਰਸ਼ ਦੀ ਰਾਤ ਦਿਨ ਕਰੇ ਰਾਖੀ, ਤਾਈਓ ਆਖਦੇ ਨੇ ਪਹਿਰੇਦਾਰ ਇਸ ਨੂੰ। ਰੋਜ਼ੀ ਭੇਜਦਾ ਦੇਸ਼ ਵਿਦੇਸ਼ ਅੰਦਰ, ਕਹਿਣਾ ਫੱਬਦਾ ਠੀਕ ਦਾਤਾਰ ਇਸ ਨੂੰ। ਚਿੱਟੀ ਦੁੱਧ ਚਾਦਰ ਲੱਗਾ ਦਾਗ ਉੱਤੇ, ਤਾਂ ਜੋ ਹੋ ਨਾ ਜਾਏ ਹੰਕਾਰ ਇਸ ਨੂੰ। ਇਹਦੇ ਪੁੱਤ ਰੰਗੀਲੜੇ ਛੈਲ ਬਾਂਕੇ, ਬੋਲੀ ਆਪਣੀ ਮਨੋਂ ਭੁਲਾਈ ਜਾਂਦੇ। ਪਿੱਛੇ ਸਿੱਪੀਆਂ ਦੇ ਖਾਂਦੇ ਫਿਰਨ ਗੋਤੇ, ਪੰਜ ਆਬ ਦਾ ਮੋਤੀ ਰੁਲਾਈ ਜਾਂਦੇ। ਕੀ ਸਿੱਖਿਆ? ਪੰਜਾਬ ਬਾਰੇ ਭਰਪੂਰ ਜਾਣਕਾਰੀ।